ਜਿੰਨੇ ਵੀ ਡਰਾਈਵਰ ਵੀਰ ਪੋਹ ਮਾਘ ਦੀਆਂ ਇਹਨਾਂ ਰਾਤਾਂ ਵਿੱਚ, ਕਾਲੀਆਂ ਰਾਤਾਂ ਵਿੱਚ, ਸੀਤ ਲਹਿਰ ਚੱਲਦੀ ਰਾਤਾਂ ਵਿੱਚ, ਕੜਾਕੇ ਦੀ ਠੰਡ ਦੀ ਰਾਤਾਂ ਵਿੱਚ ਗੱਡੀ ਚਲਾਉਂਦੇ ਨੇ, ਸਭ ਦੀ ਮੰਗਦੇ ਆ ਖੈਰ ਜੀ। ਅੱਜ ਜਿਹੜੇ ਵਿਦੇਸ਼ਾਂ ਵਿੱਚ ਦੋਸਤ ਰਹਿੰਦੇ ਨੇ, ਜਿਹੜੇ ਰਾਹੋਂ ਵਿੱਚ ਸਾਡੇ ਭਰਾ ਰਹਿੰਦੇ ਨੇ, ਉਹਨਾਂ ਸਾਰਿਆਂ ਦੀ ਫਰਮਾਇਸ਼ ਤੇ ਤੁਹਾਨੂੰ ਕਰਾਵਾਂਗੇ ਰਾਹੋਂ ਦੀ ਸੈਰ ਜੀ। ਪੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਪਿਛਲੇ ਲੰਬੇ ਸਮੇਂ ਤੋਂ ਸਾਨੂੰ ਡਿਮਾਂਡ ਆ ਰਹੀ ਸੀ, ਫਰਮਾਇਸ਼ ਆ ਰਹੀ ਸੀ, ਭਾਈਚਾਰਾ ਵੱਲੋਂ ਸੱਦਾ ਆ ਰਿਹਾ ਸੀ ਕਿ ਤੁਸੀਂ ਰਾਹੋਂ ਨੂੰ ਵੀ ਇੱਕ ਵਾਰੀ ਜ਼ਰੂਰ ਦਿਖਾਓ, ਰਾਹੋਂ ਦੀ ਵੀ ਇੱਕ ਵਾਰੀ ਵਿਜ਼ਿਟ ਕਰਾਓ ਛੋਟੀ ਜੀ। ਤਾਂ ਅਸੀਂ ਇਸ ਸਮੇਂ ਰਾਹੋਂ ਖੜੇ ਹਾਂ ਜੀ ਮਾਛੀਵਾੜਾ ਰੋਡ ਤੇ, ਬਟ ਸਾਡੀ ਜਿਹੜੀ ਡਾਇਰੈਕਸ਼ਨ ਹੈ ਨਵਾਂ ਸ਼ਹਿਰ ਵੱਲ ਨੂੰ ਹੈ। ਔਰ ਇਹਦੇ ਪਿੱਛੇ ਐਗਜ਼ੈਕਟਲੀ ਮੈਂ ਕੈਮਰਾਮੈਨ ਸਾਹਿਬ ਨੂੰ ਕਹਾਂਗਾ, ਵਿਜੇ ਜੀ ਤੁਸੀਂ ਜ਼ਰਾ ਕੈਮਰਾ ਘੁਮਾ ਕੇ ਇੱਧਰ ਦਿਖਾ ਦਿਓ। ਇਹ ਪਿੱਛੇ ਕਿਰਪਾਲ ਸਾਗਰ ਨੂੰ ਜਿਹੜਾ ਰੋਡ ਜਾਂਦਾ ਦਰਿਆਪੁਰ ਨੂੰ, ਉਹ ਆ। ਔਰ ਮੇਰਾ ਇਹ ਰੋਡ ਬੜਾ ਫੇਵਰੇਟ ਹੈ ਕਿਉਂਕਿ ਮੈਂ ਬਾਰਾਂ ਸਾਲ ਇੱਧਰ ਨੂੰ ਜਾਂਦਾ ਰਿਹਾ, ਕਿਰਪਾਲ ਸਾਗਰ ਪੜ੍ਹਦਾ ਸੀ। ਤਾਂ ਆਪਾਂ ਤੁਹਾਨੂੰ ਜਿਹੜਾ ਹੁਣ ਹੌਲੀ ਜਿਹਾ ਜਿਹੜੀ ਇੱਕ ਡਰਾਈਵ ਵੀ ਕਰਾਉਣੀ ਹੈ ਹੌਲੀ ਜਿਹੀ ਮੈਂ, ਤਾਂ ਕਿ ਕਿਉਂਕਿ ਧੁੰਦ ਬਹੁਤ ਹੈ, ਹੀਟ ਵੀ ਲੱਗੀ ਹੋਈ ਹੈ, ਲੇਕਿਨ ਫਿਰ ਵੀ ਜਿਹੜੇ ਆ ਸ਼ੀਸ਼ੇ ਉਹ ਧੁੰਦ ਕਰਕੇ ਫੌਗ ਆ ਜਾਂਦੀ ਹੈ। ਤਾਂ ਆਪਾਂ ਹੁਣ ਤੁਹਾਨੂੰ ਛੋਟੀ ਜਿਹੀ ਸੈਰ ਕਰਾਉਣੀ ਹੈ। ਜੇ ਕਿਸੇ ਵੀਰ ਭੈਣ ਭਰਾ ਦਾ ਕਮੈਂਟ ਆਉਂਦਾ ਤਾਂ ਵਿਜੇ ਜੀ ਨਾਲ ਦੇਖਦੇ ਰਹੋ। ਪਰ ਬੇਨਤੀ ਇੰਨੀ ਹੈ ਕਿ ਅਸੀਂ ਬਾਜ਼ਾਰ 'ਚ ਨਹੀਂ ਜਾ ਸਕਦੇ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ, ਘਰਾਂ ਨੂੰ ਵੀ ਪਰਤਣਾ ਹੈ। ਔਰ ਉੱਥੇ ਦਿਖਾ ਦਿਓ ਤੁਸੀਂ ਨਵਾਂ ਸ਼ਹਿਰ ਅੱਠ ਕਿਲੋਮੀਟਰ ਲਿਖਿਆ ਹੈ। ਔਰ ਅਗਰ ਅਗਰ ਥੋੜ੍ਹਾ ਜਿਹਾ ਅੱਗੇ ਜਾ ਕੇ ਆਪਾਂ ਲੈਫਟ ਟਰਨ ਕਰਦੇ ਹਾਂ ਤਾਂ ਪਚਵੰਜਾ ਕਿਲੋਮੀਟਰ ਲੁਧਿਆਣਾ ਹੈ, ਫਿਲੌਰ ਵਾਲਾ ਰੋਡ। ਤਾਂ ਤੁਸੀਂ ਦੇਖ ਸਕਦੇ ਹੋ ਹੀਟ ਵੀ ਲੱਗੀ ਹੈ, ਤਾਂ ਵੀ ਉਹ ਹੀਟ ਵਰਕ ਨਹੀਂ ਕਰ ਰਹੀ। ਔਰ ਜਦੋਂ ਇੱਦਾਂ ਦੀ ਠੰਡ ਸੋਚਦੇ ਆ, ਮਹਿਸੂਸ ਕਰਦੇ ਆ, ਤਾਂ ਪਹਿਲਾ ਧਿਆਨ ਠੰਡੇ ਬੁਰਜ ਵੱਲ ਵੀ ਜਾਂਦਾ, ਜਿੱਥੇ ਛੋਟੇ ਸਾਹਿਬਜ਼ਾਦੇ ਨੇ ਈਨ ਨਹੀਂ ਮੰਨੀ ਔਰ ਕੌਮ ਦੀ ਖਾਤਰ ਜਿਹੜੀ ਆ ਸ਼ਹੀਦੀ ਬੜੇ ਸ਼ੌਂਕ ਨਾਲ ਜਿਹੜੀ ਸ਼ਹੀਦੀ ਉਹਨੂੰ ਉਹਨਾਂ ਉਹਨਾਂ ਨੇ ਕਿਹਾ ਕਿ ਸਾਨੂੰ ਨੀਹਾਂ 'ਚ ਚਣਵਾ ਦਿਓ, ਲੇਕਿਨ ਤੁਹਾਡੀ ਈਨ ਨਹੀਂ ਮੰਨਣੀ, ਧਰਮ ਪਰਿਵਰਤਨ ਨਹੀਂ ਕਰਨਾ। ਔਰ ਜਿਹੜੇ ਹੁਣ ਸਾਡੇ ਭਰਾ ਦਿੱਲੀ ਵਿੱਚ ਬੈਠੇ ਨੇ, ਹੁਣ ਇੱਕ ਧਿਆਨ ਉੱਧਰ ਵੀ ਜਾਂਦਾ ਹੈ ਕਿ ਜਿਹੜੇ ਬਜ਼ੁਰਗ ਅੱਸੀ ਅੱਸੀ ਸਾਲ ਦੇ ਬੈਠੇ ਨੇ, ਉਹਨਾਂ ਨੂੰ ਸਲੂਟ ਬਣਦਾ ਹੈ। ਦਿਲ ਕਰਦਾ ਉਹਨਾਂ ਦੇ ਇਕੱਲੇ ਇਕੱਲੇ ਦੇ ਚਰਨ ਨੂੰ ਜ਼ਰੂਰ ਹੱਥ ਲਾ ਕੇ ਮੱਥੇ ਨੂੰ ਲਾਈਏ ਕਿ ਉਹ ਜਜ਼ਬਾ ਸਾਡੇ 'ਚ ਵੀ ਆਵੇ। ਇਹ ਟਰੱਕ ਇੱਥੇ ਤੁਸੀਂ ਦੇਖੇ ਹੋਣੇ, ਪਿੱਛੋਂ ਆਏ ਆ ਤਾਂ ਕਿੰਨੇ ਟਰੱਕ ਖੜੇ ਨਜ਼ਰ ਆਏ ਆ। ਇਹ ਅੱਠ ਵਜੇ ਤੋਂ ਬਾਅਦ ਚੱਲਦੇ ਆ ਤੇ ਇਹ ਇੱਕ ਚੰਗੀ ਗੱਲ ਹੈ ਕਿਉਂਕਿ ਧੁੰਦ ਬਹੁਤ ਜ਼ਿਆਦਾ। ਪਰ ਇੱਕ ਖਦਸ਼ਾ ਇਹ ਵੀ ਹੈ, ਕਿਸੇ ਦਿਨ ਵੀਡੀਓ ਵੀ ਬਣਾਵਾਂਗੇ, ਅਸੀਂ ਪਹਿਲਾਂ ਹੀ ਕਹਿ ਦਿੰਦੇ ਹਾਂ, ਇੱਕ ਦਿਨ ਬਣਾਈ ਵੀ ਸੀਗੀ, ਰਾਤ ਨੂੰ ਟਰੱਕ ਬਹੁਤ ਓਵਰ ਸਪੀਡ ਨਾਲ ਨਿਕਲਦੇ ਨਵੇਂ ਸ਼ਹਿਰ ਚੋਂ। ਤਾਂ ਅਸੀਂ ਪਹਿਲਾਂ ਹੀ ਕਹਿ ਦੇਣਾ ਚਾਹੁੰਦੇ ਹਾਂ ਕਿ ਇਹ ਅਗਲਾ ਉਪਰਾਲਾ ਅਸੀਂ ਜ਼ਰੂਰ ਕਰਾਂਗੇ। ਟਰੱਕ ਵਾਲੇ ਵੀਰਾਂ ਤੱਕ ਜੇ ਵੀਡੀਓ ਚਾਵੇ ਤਾਂ ਉਹਨਾਂ ਲਈ ਚੰਗੀ ਗੱਲ ਹੈ, ਕਿਉਂਕਿ ਓਵਰ ਸਪੀਡ ਜਦੋਂ ਟਰੱਕ ਆਉਂਦੇ ਕੋਈ ਨਾ ਕੋਈ ਹਾਦਸੇ ਨੂੰ ਸੱਦਾ ਦਿੱਤਾ ਜਾਂਦਾ। ਸੋ ਆਪਾਂ ਹੁਣ ਰਾਹੋਂ ਵਾਲੇ ਪਾਸੇ ਜਾਵਾਂਗੇ ਜੀ। ਇੱਥੇ ਸਾਹਮਣੇ ਸਬਜ਼ੀ ਦੀ ਦੁਕਾਨ ਨਜ਼ਰ ਆ ਰਹੀ ਹੈ ਔਰ ਹਰ ਬੰਦਾ ਮਿਹਨਤ ਕਰਕੇ ਰੋਟੀ ਖਾਂਦਾ, ਸਰਕਾਰਾਂ ਤੋਂ ਕੋਈ ਆਸ ਨਹੀਂ, ਸਰਕਾਰਾਂ ਤਾਂ ਫੋਨ ਵੀ ਨਹੀਂ ਦੇ ਸਕਦੀਆਂ ਵਾਅਦਾ ਕਰਕੇ। ਤੋ ਇਹ ਇਹ ਜਿਹੜਾ ਫਿਲੌਰ ਰੋਡ ਹੈ ਜੀ, ਰਾਹੋਂ ਫਿਲੌਰ ਰੋਡ, ਉਹ ਅਸੀਂ ਉਸ ਸਮੇਂ ਗੱਡੀ ਜਿਹੜੀ ਹੈ ਸਾਡੀ ਉਹਦੇ ਉੱਤੇ ਹੀ ਹੈ। ਔਰ ਟ੍ਰੈਫਿਕ ਜਿਵੇਂ ਰਾਹੋਂ ਨੂੰ ਛੋਟਾ ਸ਼ਹਿਰ ਮੰਨਿਆ ਜਾਂਦਾ, ਐਜ਼ ਕੰਪੇਅਰ ਟੂ that ਜਿੰਨੀ ਠੰਡ ਵੀ ਉਹਦੇ ਹਿਸਾਬ ਨਾਲ ਵੀ ਜਿਵੇਂ ਗੱਡੀਆਂ ਸਾਈਡ ਤੇ ਖੜੀਆਂ ਆ ਤਾਂ ਕਾਫੀ ਹਸਟਲ ਬਸਟਲ ਹੈ, ਕਾਫੀ ਵਸੋਂ ਵਾਲਾ ਏਰੀਆ ਬਣ ਗਿਆ ਇਹ ਹੁਣ। ਇੱਥੇ ਬੈਂਕ ਵੀ ਨੇ, ਏ ਟੀ ਐਮ ਵੀ ਨੇ। ਮੈਂ ਕਾਫੀ ਦੇਰ ਬਾਅਦ ਆਇਆ ਲੇਕਿਨ ਕਾਫੀ ਡਿਵੈਲਪਮੈਂਟ ਨਜ਼ਰ ਆ ਰਹੀ ਹੈ। ਔਰ ਹਰ ਇੱਕ ਬੰਦਾ, ਹਰੇਕ ਨੂੰ ਕਾਹਲੀ ਹੈ ਕਿ ਘਰ ਜਲਦੀ ਵਾਪਸ ਚੱਲੀਏ, ਲੇਕਿਨ ਜਿਹੜੇ ਸਾਡੇ ਭਰਾ ਦਿੱਲੀ ਬੈਠੇ ਨੇ ਧਿਆਨ ਫਿਰ ਉੱਧਰ ਹੀ ਜਾਂਦਾ ਕਿ ਉਹ ਬੜੇ ਸਿਰੜ ਨਾਲ, ਬੜੇ ਆਤਮ ਵਿਸ਼ਵਾਸ ਨਾਲ ਉੱਥੇ ਬੈਠੇ ਨੇ। ਮੈਂ ਸ਼ਾਇਦ ਜਿੰਨੀਆਂ ਵੀ ਗੱਲਾਂ ਕਰਾਂ ਵਿੱਚ ਗੱਲ ਦਿੱਲੀ ਦਾ ਜ਼ਰੂਰ ਆਉਣਾ, ਕਿਉਂਕਿ ਕਿਤੇ ਨਾ ਕਿਤੇ ਧਿਆਨ, ਸੋਚ, ਹਰ ਇੱਕ ਸਾਹ ਜਿਹੜਾ ਦਿਲ ਧੜਕਦਾ ਉਹਨਾਂ ਦੇ ਵਿੱਚ ਧੜਕਦਾ। ਆਹ ਟਰੱਕ ਤੁਰ ਪਿਆ ਜੀ, ਇਹ ਨਵੇਂ ਸ਼ਹਿਰ ਵੱਲ ਨੂੰ ਜਾਏਗਾ ਮੇਰਾ ਖਿਆਲ। ਸੋ ਤੁਸੀਂ ਦੇਖ ਪਾ ਰਹੇ ਹੋ ਜੀ, ਬਿਲਕੁਲ ਰਾਹੋਂ ਦੇ ਆਪਾਂ ਹਾਰਟ ਵਿੱਚ ਖੜੇ ਹਾਂ ਇਸ ਟਾਈਮ। ਔਰ ਇੱਥੇ ਜਿਹੜਾ ਹੁਣ ਤੁਹਾਨੂੰ ਅੱਡਾ ਦਿਖਾਵਾਂਗੇ, ਬਹੁਤ ਲੋਕ ਜਿਹੜੇ ਰਾਹੋਂ ਤੋਂ ਸਵੇਰੇ ਦਿੱਲੀ ਲੁਧਿਆਣੇ ਵੱਲ ਨੂੰ ਜਾਂਦੇ ਨੇ ਤਾਂ ਉਹ ਇੱਥੋਂ ਬੱਸਾਂ ਪ੍ਰਾਪਤ ਕਰਦੇ ਨੇ ਪਿੰਡਾਂ ਵਾਲੇ, ਕਿਉਂਕਿ ਮੇਰਾ ਪਿੰਡ ਵੀ ਮਹਿਰਮਪੁਰ ਹੈ, ਤਾਂ ਬੜੀ ਵਾਰ ਇੱਥੋਂ ਵੀ ਬੱਸ ਫੜੀ ਆ ਬਚਪਨ 'ਚ ਪਿੰਡ ਮਹਿਰਮਪੁਰ ਦੀ, ਔਰ ਬੜੀ ਵਾਰ ਇੱਥੋਂ ਆਪਣੇ ਪਿੰਡ ਨੂੰ ਜਾਂਦੇ ਬੰਦਿਆਂ ਨੂੰ ਇੱਥੋਂ ਇੱਥੋਂ ਪਿਕ ਵੀ ਕੀਤਾ। ਤਾਂ ਇਹ ਰਾਹੋਂ ਦੇ ਅਸੀਂ ਬਿਲਕੁਲ ਚੌਂਕ ਵਿੱਚ ਖੜੇ ਹਾਂ ਜੀ। ਤੇ ਜਿਹੜੇ ਕਹਿੰਦੇ ਸੀਗੇ ਰਾਹੋਂ ਜ਼ਰੂਰ ਦਿਖਾਓ, ਉਹਨਾਂ ਨੂੰ ਇੱਕ ਵਿਊ ਦਿਖਾਉਣਾ ਚਾਹੁੰਦੇ ਹਾਂ। ਇੱਧਰ ਫਾਸਟ ਫੂਡ ਦੀ ਦੁਕਾਨ ਹੈ, ਕੈਮਰਾਮੈਨ ਨੂੰ ਕਹੂੰਗਾ ਇੱਧਰ ਜ਼ਰੂਰ ਦਿਖਾਣ ਇਸ ਪਾਸੇ। ਸਬਜ਼ੀਆਂ ਦੀ ਦੁਕਾਨ ਨਜ਼ਰ ਆ ਰਹੀ ਹੈ, ਪਰ ਆਈਲੈਟ ਸੈਂਟਰਾਂ ਦੀ ਭਰਮਾਰ ਇੱਥੇ ਵੀ ਬੜੀ ਹੈ। ਔਰ ਠੇਕਾ ਪਹਿਲੀ ਪਸੰਦ ਸਰਕਾਰ ਦੀ, ਕਿਉਂਕਿ ਸਰਕਾਰ ਨੂੰ ਜ਼ਿਆਦਾ ਰੈਵਨਿਊ ਉੱਥੋਂ ਹੀ ਆਉਂਦਾ। ਤੁਸੀਂ ਜਿਹੜੇ ਮਰਜ਼ੀ ਪੋਲੀਟੀਸ਼ੀਅਨ ਨਾਲ ਗੱਲ ਕਰ ਲਓ, ਐਂਡ ਵਿੱਚ ਉਹ ਇੰਨਾ ਜ਼ਰੂਰ ਕਹੋਗੇ ਕੋਈ ਨਹੀਂ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ, ਕਿਉਂਕਿ ਸ਼ਰਾਬ ਨਾਲ ਹੀ ਤਾਂ ਜਿਹੜਾ ਆ ਸਾਡੀ ਗਵਰਨਮੈਂਟ ਚੱਲਦੀ ਆ ਜੀ। ਗੁੱਡ ਬ్రో, ਸਾਡਾ ਸ਼ਹਿਰ ਰਾਹੋਂ। ਜੀ ਜੀ ਬਾਈ ਜੀ, ਅਸੀਂ ਤੁਹਾਡੇ, ਤੁਸੀਂ ਸਾਡੇ। ਔਰ ਮੈਂ ਫਿਰ ਉਹੀ ਦਿੱਲੀ ਵਾਲੀ ਗੱਲ ਕਰੂੰਗਾ, ਅਨੇਕਤਾ 'ਚ ਏਕਤਾ ਦੀ। ਹੁਣ ਸਾਡਾ ਤੁਹਾਡਾ ਤਾਂ ਰਿਹਾ ਹੀ ਨਹੀਂ ਜੀ, ਹੁਣ ਤਾਂ ਆਪਣੇ ਹੱਕ ਹੱਕ ਸੱਚ ਦੀ ਲੜਾਈ ਲੜਨ ਨੂੰ ਜੀ ਕਰਦਾ, ਜੀ ਕਰਦਾ ਕਿ ਜ਼ਿੰਦਗੀ ਕਿਸੇ ਦੇ ਲੇਖੇ ਲੱਗ ਜੇ, ਕਿਸੇ ਨੂੰ ਖੁਸ਼ੀ ਦੇ ਸਕੀਏ ਤਾਂ ਬਹੁਤ ਵੱਡੀ ਗੱਲ ਹੈ। ਕੈਮਰਾਮੈਨ ਜੀ ਇੱਧਰਲਾ ਵਿਊ ਦਿਖਾਓ, ਰਾਹੋਂ ਦੇ ਜਿਹੜੇ ਵੀਰ ਭੈਣ ਭਰਾ ਉਹਨਾਂ ਨੂੰ ਬੜਾ ਪਸੰਦ ਆਣਾ ਉਹ ਵਿਊ। ਅੰਦਰ ਬਾਜ਼ਾਰ ਜਾਂਦਾ ਜੀ, ਤੇ ਅਸੀਂ ਖਿਮਾ ਮੰਗਦੇ, ਪਹਿਲੇ ਹੀ ਮੁਆਫੀ ਮੰਗਦੇ ਕਿ ਉੱਧਰ ਨਹੀਂ ਜਾ ਪਾਵਾਂਗੇ, ਕਿਸੇ ਦਿਨ ਤਸੱਲੀ ਨਾਲ ਆਵਾਂਗੇ ਤਾਂ ਬਾਈ ਵਾਕ ਜਿਹੜਾ ਤੁਹਾਨੂੰ ਉਹ ਵਿਊ ਦਿਖਾਵਾਂਗੇ ਔਰ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ ਸਾਰਿਆਂ ਨਾਲ। ਜੇ ਕੋਈ ਚਾਹੁੰਦੇ ਵੀ ਅਸੀਂ ਆਈਏ ਤਾਂ ਸਾਨੂੰ ਜ਼ਰੂਰ ਤੁਸੀਂ ਸੰਪਰਕ ਕਰ ਲਓ। ਆਹ ਦੁਕਾਨਾਂ ਜੀ, ਮਠਿਆਈ ਦੀਆਂ। ਮੈਂ ਫਿਰ ਬਚਪਨ ਦੀ ਗੱਲ ਯਾਦ ਕਰਨੀ ਚਾਹੁੰਦਾ, ਕਈ ਵੇਲੇ ਕਿਰਪਾਲ ਸਾਗਰ ਤੋਂ ਆਈਦਾ ਸੀ ਤੇ ਇੱਥੇ ਬਹਿ ਕੇ ਸਮੋਸੇ ਖਾ ਕੇ ਜਾਈਦੇ ਸੀ। ਤਾਂ ਮੜੈਤ ਸਾਹਿਬ ਹੁਣ ਉਹਨਾਂ ਨੇ ਪਹਿਚਾਨਣਾ ਨਹੀਂ। ਔਰ ਸਾਹਮਣੇ ਗੁਰਦੁਆਰਾ ਸਾਹਿਬ ਵੀ ਮੈਨੂੰ ਨਜ਼ਰ ਆ ਰਿਹਾ ਜੀ। ਔਰ ਗੁਰਦੁਆਰਾ ਸਾਹਿਬ ਦੇ ਨਾਲ ਉਹੀ ਪੁਕਾਰ ਕਿ ਦੋਵੇਂ ਵੇਲੇ ਅਰਦਾਸ ਕਰੀਦੀ ਆ ਕਿ ਪ੍ਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਸਭ ਦਾ ਭਲਾ ਕਰੇ ਔਰ ਸਭ ਤੋਂ ਪਹਿਲਾਂ ਮੋਦੀ ਸਾਹਿਬ ਦੀ ਮਨ ਸੰਮਤਿਆ ਬਖਸ਼ੇ।
ਹਰ ਸੁੱਖ
ਜੀ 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 ਕੀ ਕਹਿ ਰਹੇ ਹੋ?
ਹਰ ਸੁੱਖ ਹੈਲੋ ਜੀ। ਹਰ ਸੁੱਖ ਹੈਲੋ।
ਹਰਸੁਖਵੀਰ ਜੀ, ਸ਼ਾਮ ਲਾਲ ਜੀ ਹੈਲੋ ਜੀ ਕਹਿ ਰਹੇ ਨੇ।
ਸ਼ਾਮ ਲਾਲ ਜੀ ਹੈਲੋ ਲਿਖ ਰਹੇ ਨੇ।
ਪਲੀਜ਼ ਵਨ ਰਾਊਂਡ।
ਹਰ ਸੁੱਖ ਵਨ ਰਾਊਂਡ।
ਬਾਈ ਜੀ ਕਿੱਥੇ ਦਾ ਵਨ ਰਾਊਂਡ ਕਹਿ ਰਹੇ ਹੋ ਦੱਸੋ, ਆਪਾਂ ਹਲੇ ਇੱਥੇ ਹੀ ਆ, ਬੱਸ ਅੱਡੇ ਤੇ ਖੜੇ ਆ।
ਮਾਰਕੀਟ।
ਮਾਰਕੀਟ ਬਾਈ ਜੀ ਆਪਾਂ ਤੁਹਾਨੂੰ ਬੇਨਤੀ ਕੀਤੀ ਹੈ ਜੀ, ਨੈਕਸਟ ਟਾਈਮ ਜ਼ਰੂਰ ਆਵਾਂਗੇ, ਤੁਸੀਂ ਸੰਪਰਕ 'ਚ ਰਹੋ। ਫਿਰ ਅਸੀਂ ਜਿਹੜਾ ਆ ਪੈਦਲ ਆਵਾਂਗੇ ਹੁਣ, ਕਿਉਂਕਿ ਧੁੰਦ ਬਹੁਤ ਜ਼ਿਆਦਾ ਆ, ਪਿੱਛੇ ਸਾਡੀ ਫੈਮਿਲੀ ਵੀ ਵਾਰ-ਵਾਰ ਫੋਨ ਕਰ ਰਹੀ ਹੈ, ਆਓ।
ਕਦੇ ਜਾੜਲਾ ਵੀ ਆਓ।
ਜਾੜਲਾ ਵੀ ਆਵਾਂਗੇ ਜੀ, ਹਰ ਜਗ੍ਹਾ ਆਵਾਂਗੇ। ਐਕਚੁਅਲੀ ਇਹ ਕਰੋਨਾ ਦਾ ਕਹਿਰ ਹੈ ਜਿਹੜਾ, ਉਹਦੇ ਕਰਕੇ ਥੋੜ੍ਹਾ ਪਰਹੇਜ਼ ਕਰੀਦਾ, ਕਿਉਂਕਿ ਜਦੋਂ ਅਸੀਂ ਵਿਊ ਦਿਖਾਉਣ ਲੱਗ ਪੈਂਦੇ ਫਿਰ ਉਹ ਡਿਸਟੈਂਸ ਮੇਨਟੇਨ ਨਹੀਂ ਹੁੰਦਾ, ਕਿਉਂਕਿ ਕੱਲ੍ਹ ਨੂੰ ਸਾਡੇ ਤੋਂ ਕੋਈ ਐਲੀਗੇਸ਼ਨ ਆਵੇ, ਸਾਡੇ ਤੇ ਤਾਂ ਊਂ ਬੜੇ ਐਲੀਗੇਸ਼ਨਸ ਆ ਜਾਂਦੇ ਨੇ। ਤਾਂ ਚਲੋ ਮੈਂ ਇੱਕ ਹੋਰ ਤੁਹਾਨੂੰ ਅੱਗੇ ਵਿਊ ਦਿਖਾਉਂਦੇ। ਇੱਥੇ ਨਾਕਾ ਪੱਕਾ ਹੀ ਆ ਜੀ, ਔਰ ਇੱਕ ਸਿੱਧਾ ਰੋਡ ਜਾਂਦਾ ਜਿਹੜਾ ਨਵਾਂ ਸ਼ਹਿਰ ਸ਼ਹਿਰ ਨੂੰ ਜਾਂਦਾ, ਦੂਜਾ ਰੋਪੜ ਨੂੰ ਉਸਮਾਨਪੁਰ ਵਾਲੀ ਸਾਈਡ। ਇੱਥੋਂ ਚੰਡੀਗੜ੍ਹ ਨੜਿਨਵੇਂ ਕਿਲੋਮੀਟਰ ਹੈ, ਰੋਪੜ ਪੰਤਾਲੀ, ਜਲੰਧਰ ਬਾਸਠ, ਫਗਵਾੜਾ ਉਨਤਾਲੀ। ਮੈਂ ਇੰਗਲਿਸ਼ ਪੰਜਾਬੀ ਮਿਕਸ ਕਰਕੇ ਬੋਲ ਦਿੱਤੀ ਹੈ ਜੀ।
ਰਾਹੋਂ ਰੋਡ ਤੋਂ ਜਾੜਲਾ ਰੋਡ।
ਜਾੜਲਾ ਰੋਡ ਜੀ, ਕੀ ਕਹਿਣਾ ਚਾਹੁੰਦੇ ਹੋ ਜਾੜਲਾ ਰੋਡ ਬਾਰੇ?
ਕਹਿੰਦੇ ਜਾੜਲਾ ਵੀ ਆਓ ਕਦੇ।
ਜੀ ਜ਼ਰੂਰ ਆਵਾਂਗੇ ਜੀ, ਜਾੜਲਾ ਵੀ ਆਵਾਂਗੇ, ਰਾਹੋਂ ਵੀ ਮੁੜ ਕੇ ਆਵਾਂਗੇ, ਤਸੱਲੀ ਨਾਲ ਆਵਾਂਗੇ। ਉਹ ਆਪਾਂ ਉੱਪਰੋਂ ਉੱਪਰੋਂ ਪਿਆਰ ਨਹੀਂ ਦਿਖਾਣਾ, ਦਿਲੋਂ ਸਾਰੇ ਦੁਕਾਨਦਾਰ ਭਾਈਆਂ ਨਾਲ ਗੱਲਬਾਤ ਕਰਕੇ ਜਾਵਾਂਗੇ। ਤਾਂ ਆਹ ਦੇਖੋ ਇੱਥੇ ਵੀ ਨਾਕਾ ਹੈ, ਪਰ ਨਾਕੇ ਦੇ ਨਾਲ ਇੱਥੇ ਚਿੱਕੜ ਦੇਖੋ, ਇਹਦੀ ਵੀ ਸ਼ਿਕਾਇਤ ਬਣਦੀ ਹੈ ਜੀ, ਪ੍ਰਸ਼ਾਸਨ ਤੱਕ ਪਹੁੰਚਣੀ ਚਾਹੀਦੀ ਹੈ ਤਾਂ ਕਿ ਇੱਥੇ ਕੋਈ ਜਿਵੇਂ ਡੇਂਗੂ ਦਾ ਖਤਰਾ ਹੈ ਜਾਂ ਹੋਰ ਬਿਮਾਰੀਆਂ ਦਾ ਖਤਰਾ, ਕਿਉਂਕਿ ਸਾਹਮਣੇ ਹੀ ਬਿਲਕੁਲ ਜਿਹੜਾ ਇਹ ਚਿਕਨ ਕਾਰਨਰ ਵੀ ਨਜ਼ਰ ਆ ਰਿਹਾ। ਤਾਂ ਇਹ ਸਭ ਮੈਂ ਮੈਂ ਉਹੀ ਗੱਲ ਕਰਨਾ ਚਾਹੁੰਦਾ ਵਿਜੇ ਜੀ, ਕਿਉਂਕਿ ਜਿਵੇਂ ਅੱਜ ਵੀ ਆਪਾਂ ਇੱਕ ਵੀਡੀਓ ਬਣਾਈ ਆ, ਜਿਹੜੀ ਭਰਾ ਸਾਡੇ ਦਿੱਲੀ ਨੂੰ ਰਵਾਨਾ ਹੋਏ ਨੇ, ਰਾਜ ਕਾਰ ਵਾਸ਼ ਵਾਲਾ ਆਪਣਾ ਭਰਾ, ਉਹਦੇ ਸਹਿਯੋਗ ਨਾਲ, ਗੋਗੀ ਗੋਲੇ ਵਾਲੇ ਦੇ ਸਹਿਯੋਗ ਬਾਈ ਨਾਲ, ਤੇ ਜਿਹੜੇ ਵੀਡੀਓ ਥੋੜ੍ਹੀ ਦੇਰ ਤੇ ਅਸੀਂ ਤੁਹਾਨੂੰ ਚਲਾ ਦੇਣੀ ਆ ਜੀ।
ਵੀਡੀਓ ਆ ਜਾਣੀ ਥੋੜ੍ਹੀ ਦੇਰ।
ਤੇ ਜਿਹੜੇ ਬਾਈ ਦਿੱਲੀ ਨੂੰ ਜਾਂਦੇ ਨੇ, ਉਹਦੇ ਵਿੱਚ ਮੈਂ ਗੱਲ ਕੀਤੀ ਸੀ, ਹੁਣ ਪੋਲਿਟਿਕਸ ਉਹ ਨਹੀਂ ਰਹੀ, ਹੁਣ ਲੋਕਾਂ ਨੂੰ ਸੁਚੇਤ ਹੋ ਗਏ ਨੇ, ਹੁਣ ਕਾਂਗਰਸ ਅਕਾਲੀ ਵਾਲੀ ਪੋਲਿਟਿਕਸ ਨਹੀਂ ਰਹੀ ਬਾਈ ਜੀ। ਇਹ ਪੋਲਿਟਿਕਸ ਹੁਣ ਆਪਣੇ ਹੱਕਾਂ ਦੀ ਹੋ ਗਈ ਹੈ, ਕਿਉਂਕਿ ਪੋਲਿਟਿਕਸ ਹੈ ਹੀ ਸੇਵਾ ਆ। ਆਹ ਟੈਂਪੂ ਮੈਂ ਜ਼ਰੂਰ ਚਾਹਾਂਗਾ ਵਿਜੇ ਜੀ ਇਹਨਾਂ ਤੇ ਕੈਮਰਾ ਕਰੋ ਜ਼ੂਮ ਇਨ।
ਜੀ।
ਇਹ ਟੈਂਪੂ ਕਿਸੇ ਟਾਈਮ ਪਹਿਲੀ ਪਸੰਦ ਹੁੰਦੇ ਸੀ, ਪਰ ਹੁਣ ਅੱਜ ਕੱਲ੍ਹ ਤਾਂ ਇਹ ਵੀਡੀਓਜ਼ 'ਚ ਹੀ ਨਜ਼ਰ ਆਉਂਦੇ ਨੇ, ਗਾਣਿਆਂ ਗੁਣਿਆਂ 'ਚ ਸਪੈਸ਼ਲ ਲਏ ਜਾਂਦੇ ਨੇ।
ਵੈਸੇ ਵੀ ਕਬਾੜ ਖੜ੍ਹੇ ਸੀ, ਕਬਾੜ ਕਬਾੜ ਦੀ ਤਰ੍ਹਾਂ ਖੜੇ ਨੇ।
ਕਬਾੜ ਕਬਾੜ ਦੀ ਤਰ੍ਹਾਂ ਖੜੇ ਨੇ, ਪਰ ਕਿਸੇ ਦੀ ਇਹ ਜ਼ਿੰਦਗੀ ਹੋ ਸਕਦੇ ਆ ਜੀ। ਜਿਹੜੇ ਜਿਨ੍ਹਾਂ ਨੇ ਇਹਨਾਂ ਤੇ ਜ਼ਿੰਦਗੀ ਹੰਢਾਈ ਆ, ਉਹਨਾਂ ਲਈ ਇਹ ਸਭ ਕੁਝ ਨੇ। ਕਿਸੇ ਦਾ ਦਿਲ ਦਾ ਟੁਕੜਾ ਵੀ ਹੋ ਸਕਦਾ। ਤਾਂ ਜਿਹੜੇ ਵੀਰ ਇਹ ਚਲਾਉਂਦੇ ਨੇ ਉਹਨਾਂ ਨੂੰ ਵੀ ਸਲੂਟ ਹੈ। ਪਰ ਇਹ ਅਸੀਂ ਇਹਨਾਂ ਨੂੰ ਕਬਾੜ ਕਹਿ ਕੇ ਨਿਕਲ ਜਾਣਾ, ਪਰ ਜਿਹੜਾ ਜਿਹਨੇ ਇਹਨੂੰ ਸਾਰੀ ਜ਼ਿੰਦਗੀ ਚਲਾਇਆ, ਜਦੋਂ ਕੋਲੋਂ ਨਿਕਲਦਾ ਹੋਊਗਾ, ਇਹਨੂੰ ਇਸ ਹਾਲਾਤ 'ਚ ਦੇਖ ਕੇ ਉਹਦੇ ਤਾਂ ਦਿਲ 'ਚ ਹੌਲ ਪੈਂਦਾ ਹੋਣਾ। ਤਾਂ ਫਿਰ ਮੈਂ ਫਿਰ ਬੋਲੂੰਗਾ ਤਾਂ ਫਿਰ ਕਿਸੇ ਨਾ ਕਿਸੇ ਨੇ ਕਹਿਣਾ ਜੀ ਕਿ ਇਹ ਸਰਕਾਰਾਂ ਤੇ ਮੁੜ ਘਿੜ ਕੇ ਕਿਉਂ ਆਂਦਾ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਜੀ। ਸਰਕਾਰਾਂ ਇਹ ਰੋਕ ਨਹੀਂ ਸਕੀਆਂ ਸਾਡੇ ਬੱਚੇ ਜਿਹੜੇ।
ਸੁਹੇਲ ਖਾਨ
ਸੁਹੇਲ ਖਾਨ, ਵਾਹ, ਸਲਮਾਨ ਖਾਨ ਦਾ ਬਾਈ ਸੁਹੇਲ ਖਾਨ, ਸੁਹੇਲ ਖਾਨ, ਸੁਹੇਲ ਖਾਨ ਦਾ ਮੁਰਗਾ ਮੱਛੀ ਸੈਂਟਰ ਤੇ ਪਟਿਆਲਾ ਸ਼ਾਹੀ ਚਿਕਨ ਸੈਂਟਰ।
ਮੁਰਗਾ ਸ਼ਾਹ ਮੁਰਗਾ ਮੱਛੀ ਸੈਂਟਰ।
ਚਿਕਨ ਸੈਂਟਰ ਥੋੜੇ ਕੁ ਡਿਸਟੈਂਸ ਹੀ ਚੰਗੇ ਨਜ਼ਰ ਆ ਗਏ। ਇਹਨਾਂ ਨੇ ਤਾਂ ਚੰਗਾ ਸ਼ਿੰਗਾਰਿਆ ਪਟਿਆਲਾ ਸ਼ਾਹੀ ਵਾਲਿਆਂ ਨੇ, ਪੂਰਾ ਪਟਿਆਲਾ ਸ਼ਾਹੀ ਕੰਮ ਕੀਤਾ, ਮਹਾਰਾਜਾ ਸਟਾਈਲ 'ਚ ਕੰਮ ਕੀਤਾ ਹੈ ਜੀ। ਔਰ ਬਾਹਰੋਂ ਦੇਖੋ ਫੋਟੋ ਵੀ ਲਾਈ ਹੋਈ ਹੈ, ਜਿਵੇਂ ਏਅਰਪਲੇਨ ਦੇ ਬਾਹਰ ਲੱਗੀ ਹੁੰਦੀ ਹੈ ਜੀ, ਜਾਂ ਜਿੱਥੇ ਤੁਸੀਂ ਟਿਕਟਸ ਲੈਣ ਜਾਂਦੇ ਆ ਦੁਕਾਨਾਂ ਦੇ ਬਾਹਰ, ਤੁਹਾਨੂੰ ਇਨਵਾਈਟ ਕਰਦੇ ਨਜ਼ਰ ਆ ਰਹੇ ਨੇ। ਸੁਹੇਲ ਖਾਨ ਮੁਰਗਾ ਮੱਛੀ ਸੈਂਟਰ ਦੀ ਫਿਰ ਐਡ ਆ ਗਈ ਹੈ ਜੀ ਅੱਗੇ। ਚਲੋ ਐਨੀ how, cameraman ਜੀ ਕੁਝ ਹੋਰ ਦਿਖਾਣਾ ਚਾਹੁੰਦੇ? ਵੀਰ ਭੈਣ ਭਰਾ ਜੁੜੇ ਹੋਏ ਨੇ ਤਾਂ ਆਪਾਂ ਕੰਟੀਨਿਊ ਕਰੀਏ, ਨਹੀਂ ਤਾਂ ਫਿਰ ਗੱਡੀ ਧਿਆਨ ਨਾਲ ਚਲਾਈਏ, ਕਿਉਂਕਿ ਨਹੀਂ ਤਾਂ ਫਿਰ ਸਾਡੇ ਜਿਹੜੇ ਸ਼ੁਭ ਚਿੰਤਕ ਉਹ ਨਹੀਂ ਥੱਲੇ ਕਮੈਂਟ ਕਰ ਦੇਣਾ ਕਿ ਤੁਸੀਂ ਤੁਸੀਂ ਗੱਡੀ ਚਲਾਉਂਦੇ ਕਿਉਂ ਗੱਲ ਕਰਦੇ ਜੀ। ਕੋਈ ਕਮੈਂਟ ਲੈਣਾ ਚਾਹੁੰਦੇ ਤਾਂ ਲੈ ਲਓ
ਸਤਿੰਦਰਪਾਲ ਸਿੰਘ ਸਤਿੰਦਰਪਾਲ ਸਿੰਘ ਜੀ ਕਮੈਂਟ ਕਰ ਰਹੇ ਨੇ, ਨਾਈਸ, ਬਹੁਤ ਵਧੀਆ ਲਿਖ ਰਹੇ ਨੇ
ਜੀ। ਜੀ ਜੀ ਕੋਈ ਹੋਰ ਕਮੈਂਟ ਹੈ ਜਿਹੜਾ ਉਹ ਲੈ ਲਓ ਵਿਜੇ ਜੀ।
ਜੀ। ਦਵਿੰਦਰ ਸਿੰਘ ਲਰੋਈਆ ਲੜੋਈਆ ਗੌਰਵ, ਨਵਾਂਸ਼ਹਿਰ ਮਾਰਕੀਟ ਦਿਖਾ ਦਿਓ ਸਰ।
ਬਾਈ ਜੀ ਨਵਾਂ ਸ਼ਹਿਰ ਮਾਰਕੀਟ ਬਹੁਤ ਵਾਰ ਦਿਖਾਈ ਹੈ, ਬਟ ਸਾਡੇ ਵੀ ਮਨ ਦਾ ਇੱਕ ਖਦਸ਼ਾ ਹੈ ਕਿ ਅਸੀਂ ਆਉਂਦੇ ਹਾਂ, ਜਦ ਗੱਲਾਂ ਕਰਦੇ ਸਾਰਿਆਂ ਨਾਲ, ਫਿਰ ਸਾਰੇ ਬਾਈ ਇੱਦਾਂ ਕਹਿ ਦਿੰਦੇ ਕਿ ਇਹ ਤੋਂ ਪੁੱਛ ਲਓ ਜੀ, ਮੈਂ ਨਹੀਂ ਬੋਲਣਾ। ਤਾਂ ਸਾਡਾ ਬੜਾ ਚਾਅ ਹੈ ਕਿ ਅਸੀਂ ਹਰੇਕ ਦੀ ਗੱਲਬਾਤ ਰੱਖੀਏ। ਜਿਵੇਂ ਹੁਣ ਤੁਸੀਂ ਜਾਂ ਗੌਰਵ ਜੀ, ਤੁਹਾਡਾ ਵੀ ਤੁਹਾਡੇ ਨਾਲ ਵੀ ਗੱਲਬਾਤ ਕਰੀਏ, ਤੁਹਾਡੇ ਜਿਹੜੇ ਸ਼ੁਭ ਚਿੰਤਕ ਭੈਣ ਭਰਾ ਨੇ ਉਹਨਾਂ ਨਾਲ ਵੀ ਗੱਲਬਾਤ ਕਰੀਏ, ਸਾਰਿਆਂ ਦਾ ਪੁਆਇੰਟ ਆਫ View ਰੱਖੀਏ, ਕਿਉਂਕਿ ਚੈਨਲ ਤੁਹਾਡਾ ਆ। ਆਹ ਦੇਖੋ ਜੀ, ਆਹ ਫੇਵਰੇਟ ਪਲੇਸ ਮੈਂ ਫਿਰ ਦਿਖਾ ਦਿੰਦਾ ਤੁਹਾਨੂੰ। ਇਹ ਪਹਿਲੀ ਪਸੰਦ ਹੈ ਹਰ ਇੱਕ ਬੰਦੇ ਦੀ। ਔਰ ਸਰਕਾਰਾਂ ਤੇ ਫਿਰ ਮੈਂ ਆ ਗਿਆ, ਕਿਉਂਕਿ ਮੈਂ ਉਹ ਗੱਲ ਕਰ ਰਿਹਾ ਸੀਗਾ ਕਿ ਦੋ ਹਜ਼ਾਰ ਚੌਦਾਂ ਤੋਂ ਜਾਂ ਉਸ ਤੋਂ ਪਹਿਲਾਂ ਵੀ ਕਿੰਨੇ ਬੱਚੇ ਜਿਹੜੇ ਵਿਦੇਸ਼ਾਂ ਜਾਂਦੇ ਨੇ, ਜਦ ਤੱਕ ਸਾਨੂੰ ਇੱਥੇ ਨੌਕਰੀਆਂ ਨਹੀਂ ਮਿਲਣਗੀਆਂ ਤਾਂ ਕਿਵੇਂ ਇਕਜੁੱਟਤਾ ਆਏਗੀ, ਕਿਵੇਂ ਸਾਡਾ ਜਿਹੜਾ ਦੇਸ਼ ਗਰੋ ਕਰੇਗਾ। ਤਾਂ ਲੋੜ ਇਹੀ ਆ ਕਿ ਹੁਣ ਜਿਹੜਾ ਸਾਨੂੰ ਇਹ ਦਿੱਲੀ ਦੇ ਧਰਨੇ ਤੋਂ, ਦਿੱਲੀ ਦਾ ਜਿਹੜਾ ਤੀਰਥ ਸਥਾਨ ਬਣ ਗਿਆ, ਉੱਥੋਂ ਸਿੱਖੀਏ ਔਰ ਆਪਣੇ ਹੱਕ ਸੱਚ ਲਈ ਲੜੀਏ।
ਤੇ ਲਾ ਲਓ, ਸਾਈਡ ਤੇ ਲਾ ਲਓ।
ਜੀ ਜੀ ਸਾਈਡ ਤੇ ਲਾਉਣ ਲੱਗੇ ਆ ਤੇ ਇੱਧਰ ਮੈਨੂੰ ਲੱਗਦਾ ਮੋਹਰੇ ਇੱਕ ਹੋਰ ਚਿਕਨ ਕਾਰਨਰ ਹੈ ਵਿਜੇ ਜੀ, ਚਿਕਨ ਕਾਰਨਰ ਇੱਕ ਹੋਰ ਹੋਰ ਆ।
ਹੂੰ
ਤਾਂ ਦਿੱਲੀ ਦੇ ਫਿਰ ਦਿੱਲੀ ਆ ਗਿਆ ਜ਼ੁਬਾਨ 'ਚ। ਤਾਂ ਰਾਹੋਂ ਦੇ ਬਾਈ ਮੈਨੂੰ ਲੱਗਦਾ ਚਿਕਨ ਬਹੁਤ ਪਸੰਦ ਕਰਦੇ ਨੇ, ਚਿਕਨ ਕਾਰਨਰ ਇੱਕ ਹੋਰ ਨਜ਼ਰ ਆ ਗਿਆ। ਤੇ ਚਲੋ ਜੀ ਇੱਥੇ ਹੀ ਵੀਡੀਓ ਨੂੰ ਰੈਪ ਅਪ ਕਰਦੇ ਹਾਂ।
ਔਰ ਆਪਣੇ ਛੋਟੇ ਵੀਰ ਦਿਨੇਸ਼ ਸੂਰੀ ਤੇ ਕੈਮਰਾ ਪਰਸਨ ਵਿਜੇ ਕੁਮਾਰ ਨੂੰ ਇਜਾਜ਼ਤ ਦਿਓ, ਲੇਕਿਨ ਬੇਨਤੀ ਇੰਨੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਔਰ ਖਾਸ ਕਰਕੇ ਜਦੋਂ ਅਸੀਂ ਕਿਸਾਨਾਂ ਦੇ ਮੁੱਦੇ ਤੇ ਵੀਡੀਓ ਬਣਾਉਂਦੇ, ਉਹਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਸੀਂ ਕਿਤੇ ਵੀ ਬੈਠੇ ਹੋ, ਤੁਹਾਡੀ ਜਿਹੜੀ ਹਾਜ਼ਰੀ ਆ ਉਹ ਲੱਗ ਜਾਂਦੀ ਆ ਔਰ ਹਰੇਕ ਬੰਦੇ ਨੂੰ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਇਤਿਹਾਸ ਲਿਖਿਆ ਜਾ ਰਿਹਾ। ਔਰ ਭਗਤ ਸਿੰਘ ਜੀ ਨੂੰ ਜਦੋਂ ਪੜ੍ਹਦੇ ਆ, ਉਹਨਾਂ ਦੀ ਜੀਵਨੀ ਬਾਰੇ ਪੜ੍ਹਦੇ ਆ ਜਾਂ ਉਹਨਾਂ ਦੇ ਉਹਨਾਂ ਉੱਤੇ ਜਿਨ੍ਹਾਂ ਨੇ ਕਿਤਾਬਾਂ ਲਿਖੀਆਂ ਪੜ੍ਹਦੇ ਆ, ਤਾਂ ਉਹ 'ਚ ਸਪਸ਼ਟ ਕਿਹਾ ਜਾਂਦਾ ਭਗਤ ਸਿੰਘ ਜੀ ਮਨੁੱਖ ਵੱਲੋਂ ਜਿਹੜੀ ਮਨੁੱਖ ਦੀ ਮਨੁੱਖਤਾ ਦਾ ਘਾਣ ਹੋ ਰਿਹਾ ਸੀ ਜਾਂ ਮਨੁੱਖਤਾ ਦੀ ਲੁੱਟ ਹੋ ਰਹੀ ਸੀ, ਉਹਦੇ ਖਿਲਾਫ ਸੀ ਔਰ ਅੱਜ ਸ਼ਰੇਆਮ ਹੋ ਰਿਹਾ ਔਰ ਸਾਨੂੰ ਵੀ ਆਪਣੀ ਆਵਾਜ਼ ਜਿਹੜੀ ਆ ਬੁਲੰਦ ਕਰਨੀ ਚਾਹੀਦੀ ਆ। ਸੋ ਫਿਰ ਬਹੁਤ ਜਲਦੀ ਰਾਹੋਂ ਆਉਣ ਦਾ ਵਾਅਦਾ ਕਰਦੇ ਆ ਔਰ ਸਾਰੇ ਵੀਰ ਭੈਣ ਭਰਾਵਾਂ ਦੇ ਜਿਹੜੇ ਪੁਆਇੰਟ ਆਫ View ਲੈਣਾ ਵੀ ਚਾਹਾਂਗੇ, ਤੁਹਾਡੇ ਪੁਆਇੰਟ ਆਫ View ਆਪਣੇ ਚੈਨਲ ਤੇ ਰੱਖਣਾ ਵੀ ਚਾਹਾਂਗੇ, ਤਾਂ ਤੁਹਾਡੇ ਅੱਗੇ ਬੇਨਤੀ ਹੈ ਤੁਸੀਂ ਆਪਣਾ ਰਾਬਤਾ ਆਪ ਸਾਧਿਆ ਕਰੋ, ਕਮੈਂਟ ਕਰ ਲਿਆ ਕਰੋ, ਤੁਹਾਡਾ ਆਪਣਾ ਚੈਨਲ ਹੈ। ਸੋ ਹੁਣ ਦਿਓ ਇਜਾਜ਼ਤ, ਰੱਬ ਰੱਖਾ।